420। ਇਹ ਮੋਦੀ ਕਰਦਾ ਕੀ? ਹੇਰਾ ਫੇਰੀ। ਇਹ ਕੀ ਹੋਇਆ?
ਦੇਖੋ, ਸਾਹਮਣੇ ਦੇਖੋ।
ਕਰੋ ਸਿਆਪਾ, ਹਾਏ ਹਾਏ। ਕਰੋ ਸਿਆਪਾ, ਹਾਏ ਹਾਏ। ਇਹ ਕੀ ਹੋਇਆ? ਮੋਦੀ ਮੋਇਆ। ਇਹ ਕੀ ਹੋਇਆ? ਮੋਦੀ।
ਸ਼ੁਭਕਰਨ ਸਿੰਘ ਨੂੰ ਇਨਸਾਫ ਦਿਓ।
ਇਨਸਾਫ ਦਿਓ, ਇਨਸਾਫ ਦਿਓ। ਖੱਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਖੱਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਖੱਚਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਜਿਹੜਾ ਸ਼ੰਭੂ ਤੇ ਖਨੌਰੀ ਬਾਰਡਰ ਤੇ ਦਿੱਲੀ ਨੂੰ ਜਾਂਦੇ ਸਮੇਂ ਸਰਕਾਰ ਵੱਲੋਂ ਤਸ਼ੱਦਦ ਕਰਕੇ ਸ਼ੁਭਕਰਨ ਸਿੰਘ ਸ਼ਹੀਦ ਕੀਤਾ ਗਿਆ, ਨੌਜਵਾਨਾਂ ਨੂੰ ਫੱਟੜ ਕੀਤਾ ਗਿਆ ਹਰਿਆਣਾ ਤੇ ਸੈਂਟਰ ਸਰਕਾਰ ਦੀਆਂ ਗੋਲੀਆਂ ਦੇ ਨਾਲ, ਉਹਦੇ ਇਨਸਾਫ ਲਈ, ਕਿਸਾਨਾਂ ਦੇ, ਮਜ਼ਦੂਰਾਂ ਦੇ, ਵਪਾਰੀਆਂ ਦੇ, ਮੁਲਾਜ਼ਮ ਵਰਗ ਦੇ ਹੱਕਾਂ ਲਈ ਜੂਝਣ ਵਾਸਤੇ, ਇਨਸਾਫ ਦੀ ਮੰਗ ਕਰਨ ਵਾਸਤੇ ਟਾਂਡਾ ਦੇ ਵਿੱਚ ਜਿਹੜਾ ਰੋਸ ਮਾਰਚ ਕੱਢਿਆ ਗਿਆ, ਉਹ ਸਾਫ਼ ਦੱਸਦਾ ਹੈ ਕਿ ਲੋਕਾਂ ਦੇ ਵਿੱਚ ਇੱਕ ਲਹਿਰ ਬਣ ਚੁੱਕੀ ਹੈ, ਲੋਕਾਂ ਦੇ ਵਿੱਚ ਰੋਸ ਹੈ, ਲੋਕਾਂ ਦੇ ਵਿੱਚ ਆਪਣੇ ਹੱਕਾਂ ਪ੍ਰਤੀ ਅਵੇਅਰਨੈਸ ਹੈ। ਇਹੀ ਕਾਰਨ ਹੈ ਕਿ ਅੱਜ ਲੋਕ ਸੜਕਾਂ ਤੇ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਸਰਕਾਰ ਨੂੰ ਸਾਫ਼ ਸਪਸ਼ਟ ਅੱਖਾਂ ਨਾਲ ਦੇਖ ਲੈਣਾ ਚਾਹੀਦਾ ਹੈ ਕਿ ਇਹ ਜਿਹੜੀ ਲਹਿਰ ਹੈ, ਇਹ ਜਿਹੜੀ ਮੂਵਮੈਂਟ ਹੈ, ਇਹ ਜਿਹੜਾ ਕਿਸਾਨ ਅੰਦੋਲਨ ਹੈ, ਦਬਣ ਵਾਲਾ ਨਹੀਂ। ਇਕਜੁੱਟ ਹੋ ਕੇ ਸਭ ਨੂੰ ਅਪੀਲ ਹੈ, ਇਹ ਲੜਾਈ ਕਿਸੇ ਇੱਕ ਜਥੇਬੰਦੀ ਦੀ ਨਹੀਂ, ਇੱਕ ਵਰਗ ਦੀ ਨਹੀਂ, ਵਪਾਰੀ ਵਰਗ ਦੀ ਹੈ, ਮੁਲਾਜ਼ਮ ਵਰਗ ਦੀ ਹੈ, ਮਜ਼ਦੂਰਾਂ ਦੀ ਹੈ, ਉਹਨਾਂ ਦੀ ਪੈਨਸ਼ਨ ਦੀ ਗੱਲ ਹੈ। ਤੇ ਇਕਜੁੱਟ ਹੋ ਕੇ ਹੰਭਲਾ ਮਾਰੀਏ ਤੇ ਜਿਹੜੀ ਤਾਨਾਸ਼ਾਹ ਸਰਕਾਰ ਹੈ, ਜਿਹੜੀ ਬੀਜੇਪੀ ਚੜ੍ਹੀ ਆ ਰਹੀ ਹੈ, ਵੱਖ-ਵੱਖ ਏਜੰਡਿਆਂ ਨੂੰ, ਵੱਖ-ਵੱਖ ਲੋੜਾਂ ਨੂੰ ਦੱਬ ਕੇ ਇੱਕ ਏਜੰਡੇ ਤੇ ਲੋਕਾਂ ਨੂੰ ਵੰਡਣ ਦੀ ਕੋਸ਼ਿਸ਼ ਕਰ ਰਹੀ ਹੈ, ਉਸ ਏਜੰਡੇ ਨੂੰ ਲਾਂਭੇ ਕਰਕੇ ਆਪਣੇ ਹੱਕਾਂ ਦੀ, ਆਪਣੇ ਢਿੱਡ ਦੀ, ਆਪਣੇ ਬੱਚਿਆਂ ਦੇ ਭਵਿੱਖ ਦੀ ਗੱਲ
ਕਰੀਏ। ਜੇਕਰ ਗੱਲ ਕਰੀਏ ਤੇ ਕਿਸਾਨ ਜਥੇਬੰਦੀਆਂ ਜਿਹੜੀਆਂ ਇਸ ਵੇਲੇ ਨਾਲ ਨਹੀਂ ਹੈਗੀਆਂ, ਕੀ ਇਕਜੁੱਟ ਹੋ ਰਹੀਆਂ ਉਹ?
ਬਿਲਕੁਲ ਜੀ, ਆਉਣ ਵਾਲੇ ਦਿਨਾਂ ਦੇ ਵਿੱਚ ਇੱਥੋਂ ਵੀ ਅਸੀਂ ਬਹੁਤਿਆਂ ਨੂੰ ਲੱਗਦਾ ਕਿ ਅਸੀਂ ਅਪੀਲ ਨਹੀਂ, ਅੱਜ ਅਪੀਲ ਕਰਦੇ ਤੁਹਾਡੇ ਮਾਧਿਅਮ ਦੇ ਨਾਲ, ਲੜਾਈ ਹੱਕ ਦੀ ਹੈ, ਲੜਾਈ ਸੱਚ ਦੀ ਹੈ। ਕੱਲਾ ਕਿਸਾਨ ਜਥੇਬੰਦੀਆਂ ਨਹੀਂ, ਅਸੀਂ ਵਪਾਰ ਮੰਡਲਾਂ ਨੂੰ, ਅਸੀਂ ਖੇਤ ਮਜ਼ਦੂਰਾਂ ਨੂੰ, ਅਸੀਂ ਮੁਲਾਜ਼ਮ ਵਰਗ ਨੂੰ, ਸਭ ਨੂੰ ਬੇਨਤੀ ਕਰਦੇ ਹਾਂ ਕਿ ਆਓ ਆਪਣੇ ਇਨਸਾਫ ਦੇ ਹੱਕ ਦੀ ਆਵਾਜ਼ ਨੂੰ ਬੁਲੰਦ ਕਰੀਏ ਤੇ ਅਸੀਂ ਅੱਗੇ ਜਾ ਕੇ ਤਾਨਾਸ਼ਾਹ ਸਰਕਾਰ ਨੂੰ ਜਵਾਬ ਦਈਏ। ਵਾਹਿਗੁਰੂ ਜੀ।